ਸਾਡਾ ਸੰਦੇਸ਼ ਮੋਹਰਾਂ ਆ ਮੀ, ਜਿੱਥੇ ਮੋਹਰਾਂ ਪ੍ਰਚਾਰ ਨਹੀਂ, ਉੱਥੇ ਉਕਾਬ ਦਾ ਮਸਹ ਵੀ ਨਹੀਂ। ਸੁਧਾਰਕ ਹੋ ਸਕਦੇ, ਟਾਈਮ ਸਿਰ ਆਇਆ ਕਰੋ। ਔਰ ਕਈ ਜਗ੍ਹਾ ਤੇ ਤੇ ਇਹ ਵੀ ਸੁਧਾਰਨੀ ਜੀ, ਉਹ ਸੁਧਾਰਕਾਂ ਦੇ ਯੁੱਗ ਵਿੱਚ ਹੀ ਫਿਰੀ ਜਾਂਦੇ। ਟਾਈਮ ਸਿਰ ਆਇਆ ਕਰੋ, ਟਾਈਮ ਸਿਰ ਬੰਦਗੀ ਕਰਿਆ ਕਰੋ। ਸੁਧਾਰਕਾਂ ਦਾ ਯੁੱਗ ਚੱਲੀ ਜਾ ਰਿਹਾ ਸਾਲੋਂ ਸਾਲ ਤੋਂ। ਬੰਦਗੀ ਦਾ ਟਾਈਮ ਰੱਖਿਆ ਹੋ ਗਿਆ ਸੱਤ ਵਜੇ, ਲੋਕ ਸਾਢੇ ਅੱਠ ਆਉਣਗੇ, ਨੌਂ ਵਜੇ ਆਉਣਗੇ। ਔਰ ਅਜੇ ਤੱਕ ਪਾਦਰੀ ਸੁਧਾਰਨ ਤੇ ਹੀ ਲੱਗਾ ਆ, ਅਜੇ ਤੱਕ ਤੇ ਸੁਧਾਰਕਾਂ ਵਿੱਚੋਂ ਹੀ ਨਹੀਂ ਨਿਕਲੇ, ਤੇ ਉਕਾਬ ਦੇ ਮਸਹ ਵਿੱਚ ਕਦੋਂ ਆਉਣਗੇ? ਕਿਉਂਕਿ ਉਕਾਬ ਦੀ ਸੇਵਕਾਈ ਹੀ ਤੀਸਰਾ ਖਿਚਾਵ ਹੈ। ਉਹਦੀ ਸੇਵਕਾਈ ਅਸਮਾਨ ਦਾ ਪਹਿਲਾ ਹਿੱਸਾ ਨਹੀਂ ਹੈ, ਉਹਦੀ ਸੇਵਕਾਈ ਅਸਮਾਨ ਦੀ ਉੱਪਰਲੀ ਚੋਟੀ ਹੈ, ਜਿੱਥੇ ਕੋਈ ਬਾਜ ਕਾਂ ਇੱਲ ਨਹੀਂ ਜਾ ਸਕਦੀ।